ਕੰਗਣਾ ਦਾ ਨਾਂ ਨਾ ਭਾਜੀ ਲਓ ਪੰਜਾਬ 'ਚ ਤੇ ਕਿਤੇ ਲਓ ਇਹਨਾਂ। ਮੈਨੂੰ ਇਹ ਆ ਵੀ ਤੁਹਾਡੇ ਨਾਲ ਕੋਈ ਗਲ ਪੈ ਜਾਣ ਕੇ ਘਰੇ ਬਹਿ ਕੇ ਤੇ ਬੋਲਤਾ, ਤੇ ਜਦੋਂ ਚਪੇੜ ਵੱਜੀ, ਉਹ ਵੇਖਿਆ ਨਾ ਪੰਜੇ ਉਂਗਲਾਂ ਕਿੱਦਾਂ ਧੌਣ ਤੇ ਛਪ ਗਈਆਂ ਤੇ ਧੌਣ ਹਿੱਲਦੀ ਨਹੀਂ। ਪੰਜਾਬ 'ਚ ਤੇ ਕੋਈ ਸੁਣਨਾ ਹੀ ਪਸੰਦ ਨਹੀਂ ਕਰਦਾ ਕਿ ਬੱਚੇ ਨੂੰ ਵੀ ਕਹੋਗੇ ਆਪਣੇ ਘਰੇ ਜਾ ਕੇ ਤਾਂ ਉਹਨੇ ਵੀ ਤੁਹਾਡੇ ਗਲ ਪੈ ਜਾਣਾ। ਲੋਕੀ ਇਹਦਾ ਨਾਂ ਸੁਣਨਾ ਪਸੰਦ ਨਹੀਂ ਕਰਦੇ ਤੇ ਇੱਥੇ ਤੇ ਇਹਦਾ ਨਾਂ ਲੈ ਲਿਆ ਤਾਂ ਰੋਟੀ ਨਹੀਂ ਸ਼ਾਮ ਨੂੰ ਮਿਲਣੀ। ਉਹ ਬੰਦੇ ਜਿਹੜੇ ਹੁੰਦੇ ਆ, ਉਹ ਗੁੰਡਾ ਟੈਕਸ ਲੈਂਦੇ ਆ ਤੇ ਉਹ ਫਿਰ ਕਿਤੇ ਨਾ ਕਿਤੇ ਸਾਡੇ ਬੰਦੇ ਸਵਾਲ ਜਵਾਬ ਕਰਦੇ ਆ ਤੇ ਉੱਥੇ ਲੜਾਈ ਹੋ ਜਾਂਦੀ ਇਸੇ ਗੱਲ ਕਿ ਅੱਜ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ, ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਚਲੋ ਪੰਜਾਬ ਦੀਆਂ ਤੇ ਭੰਨੇ, ਉਹ ਰਾਜਸਥਾਨ ਵਾਲਿਆਂ ਦਾ ਕੀ ਕਸੂਰ ਆ? ਪੰਜਾਬ ਦੇ ਵਿੱਚ ਕੁਛ ਇੱਕ ਬੰਦਾ ਗਲਤੀ ਕਰਦਾ ਤੇ ਉਹ ਭੁਗਤਣੀ ਕਿਸੇ ਵੇਲੇ ਪੰਜਾਬ ਨੂੰ ਪੈ ਜਾਂਦੀ। ਪੰਜਾਬ ਤੇ ਕਈ ਐਲੀਗੇਸ਼ਨ ਲਾ ਦਿੰਦੇ ਲੋਕੀ ਬਾਅਦ ਚ। ਦਾਅ ਲੱਗ ਗਿਆ ਹਿਮਾਚਲ ਚ ਉਹਦਾ, ਤੇ ਸਾਡੇ ਲੋਕਾਂ ਨੇ ਜਿਹੜਾ ਜਿੰਨਾ ਹੀ ਉਹਨੂੰ ਪ੍ਰਫੁੱਲਤ ਕੀਤਾ ਸੀ, ਉਹਨਾਂ ਨੇ ਐਮਪੀ ਬਣਾਤਾ ਉਹਨੂੰ। ਕਿਤੇ ਸਰਕਾਰ ਟੁੱਟ ਗਈ ਨਾ, ਬਣ ਗਈ ਕਾਂਗਰਸ ਦੀ ਇੰਡੀਆ ਗਠਬੰਧਨ ਦੀ, ਤੇ ਇਹਨੂੰ ਪਤਾ ਲੱਗ ਜਾਊਗਾ ਵੀ ਕਿਸੇ ਨੂੰ ਬੋਲੀਦਾ ਕਿੱਦਾਂ ਵਾ।
ਹਿਮਾਚਲ ਅਤੇ ਪੰਜਾਬ ਦੇ ਵਿੱਚ ਹੁਣ ਲਗਾਤਾਰ ਹੀ ਤਲਖੀ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਤਲਖੀ ਦਾ ਸਭ ਤੋਂ ਵੱਡਾ ਕਾਰਨ ਕੰਗਨਾ ਰਣੌਤ ਦੱਸੀ ਜਾ ਰਹੀ ਹੈ, ਕਿਉਂਕਿ ਕੰਗਨਾ ਰਣੌਤ ਤੇ ਜਦੋਂ ਹੀ ਥੱਪੜ ਜੜਿਆ ਗਿਆ ਪੰਜਾਬੀ ਮੁਟਿਆਰ ਵੱਲੋਂ, ਤਾਂ ਉਸ ਤੋਂ ਬਾਅਦ ਇੱਕ NRI ਪਰਿਵਾਰ ਨੂੰ ਜਿਹੜਾ ਹੈ ਉੱਥੇ ਹਿਮਾਚਲ ਦੇ ਵਿੱਚ ਨਿਸ਼ਾਨਾ ਬਣਾਇਆ ਗਿਆ, ਜਿਸ ਤੋਂ ਬਾਅਦ ਲਗਾਤਾਰ ਹੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਹਰਿਆਣਾ ਅਤੇ ਨਾਲ ਨਾਲ ਹਿਮਾਚਲ ਦੇ ਵਿੱਚ ਜਿਹੜੇ ਲੋਕ ਨੇ ਉਹ ਕਾਫੀ ਜਿਹੜਾ ਹੈ ਗੱਡੀਆਂ ਤੋੜਦੇ ਹੋਏ ਨਜ਼ਰ ਆ ਰਹੇ ਤੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਹੈ ਕੁੱਟਦੇ ਹੋਏ ਨਜ਼ਰ ਆ ਰਹੇ ਨੇ। ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ OBC ਤੋਂ ਪੰਜਾਬ ਦੇ ਪ੍ਰਧਾਨ ਨੇ ਸੋਨੂ ਜੰਡਿਆਲਾ ਜੀ। ਸੋਨੂ ਜੀ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ। ਕੀ ਕਹਿਣਾ ਚਾਹੋਗੇ ਜੇ ਲਗਾਤਾਰ ਹੀ ਕੰਗਨਾ ਰਣੌਤ ਜਿਹੜੀ ਹੈ ਉਸ ਤੇ ਥੱਪੜ ਜੜੇ ਜਾਣ ਤੋਂ ਬਾਅਦ ਹੁਣ ਵਿਵਾਦ ਲਗਾਤਾਰ ਹੀ ਵਧਦਾ ਹੋਇਆ ਨਜ਼ਰ ਆ ਰਿਹਾ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਸਾਰੀ ਟੀਮ ਦਾ। ਹੁਣ ਦੂਜੀ ਗੱਲ ਇਹ ਆ ਵੀ ਕੰਗਣਾ ਦਾ ਨਾਂ ਨਾ ਭਾਜੀ ਲਓ ਪੰਜਾਬ 'ਚ ਤੇ ਕਿਤੇ ਲਓ ਇਹਨਾਂ। ਮੈਨੂੰ ਇਹ ਆ ਵੀ ਤੁਹਾਡੇ ਨਾਲ ਕੋਈ ਗਲ ਪੈ ਜਾਣ ਕੇ ਪੰਜਾਬ 'ਚ ਤੇ ਕੋਈ ਸੁਣਨਾ ਹੀ ਪਸੰਦ ਨਹੀਂ ਕਰਦਾ ਕਿ ਬੱਚੇ ਨੂੰ ਵੀ ਕਹੋਗੇ ਆਪਣੇ ਘਰੇ ਜਾ ਕੇ ਤਾਂ ਉਹਨੇ ਵੀ ਤੁਹਾਡੇ ਗਲ ਪੈ ਜਾਣਾ। ਇਸ ਜਨਾਨੀ ਨੇ ਪੰਜਾਬ 'ਚ ਇੰਨੀ ਨਫ਼ਰਤ ਪੈਦਾ ਕਰਤੀ ਆ ਨਾ, ਲੋਕੀ ਇਹਦਾ ਨਾਂ ਸੁਣਨਾ ਪਸੰਦ ਨਹੀਂ ਕਰਦੇ ਤੇ ਇੱਥੇ ਤੇ ਇਹਦਾ ਨਾਂ ਲੈ ਲਿਆ ਤਾਂ ਰੋਟੀ ਨਹੀਂ ਸ਼ਾਮ ਨੂੰ ਮਿਲਣੀ। ਤੇ ਇਸ ਕਰਕੇ ਮੇਰੀ ਬੇਨਤੀ ਆ, ਇਹਦਾ ਤੇ ਨਾਂ ਲਓ ਹੀ ਨਾ ਸਾਡੇ ਕੋਲ।
ਰੋਟੀ ਨਹੀਂ ਮਿਲਣੀ ਸ਼ਾਮ ਨੂੰ ਤਾਂ ਠੀਕ ਹੈ, ਲੇਕਿਨ ਜਿਹੜੇ ਪੰਜਾਬ ਦੇ ਲੋਕ ਉੱਥੇ ਜਾ ਰਹੇ ਨੇ, ਜੋ ਕੁੱਟ ਹੋ ਪੈ ਰਹੀ ਹੈ, ਇੱਕ NRI ਪਰਿਵਾਰ ਦੇ ਨਾਲ ਇੰਨੀ ਮਾਰ ਕੁਟਾਈ ਹੋਈ, ਤੁਸੀਂ ਕੀ ਸਮਝਦੇ, ਕੀ ਕਾਰਨ ਕੀ ਸਮਝਦੇ ਰਹੇ ਪਿੱਛੇ ਫਿਰ ਤੁਸੀਂ?
ਕਾਰਨ ਇਹਦਾ ਇਹ ਆ, ਵੇਖੋ, ਇੱਕ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਮਨਾਲੀ ਵੀ ਗਏ ਸੀ ਲੋਕੀ, ਗਏ ਜਦੋਂ ਹੋਇਆ, ਜਦੋਂ ਕੋਈ ਮੇਲਾ ਆਉਂਦਾ ਕਿਤੇ ਨਾ ਕਿਤੇ ਹੁੰਦਾ ਰਹਿੰਦਾ ਕੰਮ। ਇਹ ਘਟਨਾ ਜਿਹੜੀਆਂ ਕਿਤੇ ਨਾ ਕਿਤੇ ਇੱਕ ਤਰਫੀਆਂ ਨਹੀਂ ਹੁੰਦੀਆਂ, ਕੁਝ ਸ਼ਰਾਰਤੀ ਬੰਦੇ ਹੁੰਦੇ ਆ। ਜ਼ਿਆਦਾਤਰ ਤੁਸੀਂ ਵੇਖ ਲਿਓ ਉੱਥੇ ਹੀ ਹੋਊਗੀਆਂ ਜਿੱਥੇ ਇਹ ਗੱਡੀਆਂ ਦੀ ਪਾਰਕਿੰਗ ਹੋਊਗੀ। ਉਹ ਬੰਦੇ ਜਿਹੜੇ ਹੁੰਦੇ ਆ, ਉਹ ਗੁੰਡਾ ਟੈਕਸ ਲੈਂਦੇ ਆ ਤੇ ਉਹ ਫਿਰ ਕਿਤੇ ਨਾ ਕਿਤੇ ਸਾਡੇ ਬੰਦੇ ਸਵਾਲ ਜਵਾਬ ਕਰਦੇ ਆ ਤੇ ਉੱਥੇ ਲੜਾਈ ਹੋ ਜਾਂਦੀ ਇਸੇ ਗੱਲ ਤੋਂ ਹੀ।
ਹੁਣ ਆਏ ਦਿਨ ਹੀ ਆ, ਲਗਾਤਾਰ 4-5 ਦਿਨ ਹੋ ਗਏ ਆ, ਕਿਤੇ ਨਾ ਕਿਤੇ ਘਟਨਾ ਕੋਈ ਨਾ ਕੋਈ। ਅੱਜ ਗੱਡੀਆਂ ਦੇ ਸ਼ੀਸ਼ੇ ਭੰਨਤੇ ਆ, ਨਵਾਂ ਹੀ ਕੰਮ ਸ਼ੁਰੂ ਹੋ ਗਿਆ। ਚਲੋ ਪੰਜਾਬ ਦੀਆਂ ਤੇ ਭੰਨੇ, ਉਹ ਰਾਜਸਥਾਨ ਵਾਲਿਆਂ ਦਾ ਕੀ ਕਸੂਰ ਆ? ਉਹ ਵਿਚਾਰੇ ਕੀ ਸੋਚਣਗੇ? ਇੱਕ ਤੇ
ਉਹ ਕਹਿੰਦੇ ਨੇ ਪੰਜਾਬ ਦੇ ਰਸਤੇ ਲੰਘ ਕੇ ਆਏ ਨੇ ਤਾਂ ਭੰਨ ਦਿੰਦੇ ਆ।
ਦੱਸੋ ਉਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਉਹ ਇੱਕ ਤੇ ਲੋਕ ਆਉਣ, ਇੱਕ ਤੁਹਾਨੂੰ ਰੋਜ਼ਗਾਰ ਦੇਣ, ਇੱਕ ਘੁੰਮਣ ਆਉਣ, ਤੁਸੀਂ ਮਹਿਮਾਨ ਦੇ ਨਾਲ ਆਹ ਕੰਮ ਕਰਦੇ ਜੇ। ਉੱਥੋਂ ਦੇ ਲੋਕ ਜਿਹੜੇ ਆ, ਸਾਰੇ ਲੋਕ ਨਹੀਂ ਮਾੜੇ, ਨਾ ਪੰਜਾਬ ਦੇ ਤੇ ਨਾ ਉੱਥੋਂ ਦੇ। ਜੇ ਪੰਜਾਬ ਦੇ ਵਿੱਚ ਕੁਝ ਇੱਕ ਬੰਦਾ ਗਲਤੀ ਕਰਦਾ ਤੇ ਉਹ ਭੁਗਤਣੀ ਕਿਸੇ ਵੇਲੇ ਪੰਜਾਬ ਨੂੰ ਪੈ ਜਾਂਦੀ। ਪੰਜਾਬ ਤੇ ਕਈ ਐਲੀਗੇਸ਼ਨ ਲਾ ਦਿੰਦੇ ਲੋਕੀ ਬਾਅਦ ਚੋਂ।
ਲੱਗੇ ਤੇ ਗਏ ਜੀ, ਕੰਗਨਾ ਰਣੌਤ ਹੀ ਲਾਉਂਦੀ ਰਹੀ ਹੈ, ਖਾਲਿਸਤਾਨੀ, ਵੱਖਵਾਦੀ, ਬਹੁਤ ਸਾਰੇ ਨਾਮ ਦਿੱਤੇ ਗਏ ਉਹਨਾਂ ਨੂੰ।
ਉਹਦੀ ਕਿਹੜੀ ਗੱਲ, ਉਹਨੂੰ ਕੋਈ ਸੁਣਦਾ ਦੱਸੋ? ਤੁਹਾਨੂੰ ਮੈਂ ਦੱਸਿਆ ਵੀ ਉਹ ਤੇ ਦਾਅ ਲੱਗ ਗਿਆ ਹਿਮਾਚਲ ਚ ਉਹਦਾ, ਤੇ ਸਾਡੇ ਲੋਕਾਂ ਨੇ ਜਿਹੜਾ ਜਿੰਨਾ ਹੀ ਉਹਨੂੰ ਪ੍ਰਫੁੱਲਤ ਕੀਤਾ ਸੀ, ਉਹਨਾਂ ਨੇ ਐਮਪੀ ਬਣਾਤਾ ਉਹਨੂੰ। ਤੇ ਇਹੋ ਤੇ ਸਾਡੇ ਲੋਕਾਂ ਦੀਆਂ ਗਲਤੀਆਂ ਵੀ ਇਹੋ ਜਿਹੇ ਲੋਕਾਂ ਨੂੰ ਜਦੋਂ ਅਸੀਂ ਨਾਂ ਲੈ ਲੈ ਕੇ ਅਗਾੜੀ ਲਿਆਉਣੇ, ਇਹਦਾ ਤੇ ਨਾਂ ਲੈਣਾ ਹੀ ਬੰਦ ਕਰ ਦਿਓ। ਇਹਨੂੰ ਇਸ ਕਿਸੇ ਚੀਜ਼ ਨਾਲ ਜੋੜੋ ਨਾ, ਨਾ ਇਹਦੀ ਇੰਨੀ ਔਕਾਤ ਆ ਵੀ ਇਹਦੇ ਕਹੇ ਤੇ ਕੋਈ ਕਿਸੇ ਦੇ ਗਲ ਪੈ ਜੇ। ਇਹ ਤੇ ਉੱਥੇ ਜੇ ਕਿਸੇ ਨਾਲ ਗੱਲ ਹੋਈ ਆ ਤੇ ਚਲੋ ਅਸੀਂ ਨਾਲ ਚੱਲਦੇ ਸਾਰੇ ਮੀਡੀਆ ਨੂੰ ਲੈ ਕੇ ਤਾਂ ਆਪਾਂ ਕਾਰਵਾਈ ਕਰਾਈਏ ਉੱਥੋਂ ਦੇ।
ਤੁਸੀਂ ਕਹਿ ਰਹੇ ਕੰਗਨਾ ਰਣੌਤ ਕਹਿੰਦੀ ਹੈ ਕਿ ਤੁਸੀਂ ਕਹਿੰਦੇ ਕੰਗਨਾ ਰਣੌਤ ਦਾ ਨਾਂ ਨਾ ਲਓ, ਉਹ ਕੋਈ ਏਡੀ ਵੱਡੀ ਪ੍ਰੋਫਾਈਲ 'ਚ ਨਹੀਂ ਹੈਗੀ। ਉਹ ਆਪਣੀ ਸਪੀਚਾਂ 'ਚ ਕਹਿੰਦੀ ਰਹੀ, ਕਹਿੰਦੀ ਅਮਿਤਾਭ ਬੱਚਨ ਤੋਂ ਬਾਅਦ ਜੇ ਕੋਈ ਬੰਦੇ ਲੋਕ ਜਾਣਦੇ ਆ ਤਾਂ ਸਿਰਫ ਕੰਗਨਾ ਰਣੌਤ ਨੂੰ ਜਾਣਦੇ, ਤੇ ਸਭ ਨਾਲੋਂ ਜ਼ਿਆਦਾ ਪਿਆਰ ਅਮਿਤਾਭ ਬੱਚਨ ਤੋਂ ਬਾਅਦ ਮੈਨੂੰ ਮਿਲਦਾ। ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਕੰਗਨਾ ਰਣੌਤ ਦਾ ਜਿਹੜੀ ਉਹ ਪ੍ਰਫੁੱਲਤ ਨਜ਼ਰ ਨਹੀਂ ਆ ਰਹੀ?
ਇਹ ਤੇ ਨਾ ਤੁਹਾਨੂੰ ਮੈਂ ਦੱਸਿਆ ਵੀ ਕਿਤੇ ਸਰਕਾਰ ਕਾਂਗਰਸ ਦੀ ਬਣਦੀ ਬਣਦੀ ਰਹਿ ਗਈ ਥੋੜੀਆਂ ਜਿਹੀਆਂ ਸੀਟਾਂ ਤੋਂ, ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਤੇ ਚਿਹਰੇ ਤੋਂ ਰੰਗ ਉੱਡਿਆ, ਤੁਸੀਂ ਵੇਖਿਆ ਹੋਣਾ। ਤੇ ਕਿਤੇ ਸਰਕਾਰ ਟੁੱਟ ਗਈ ਨਾ, ਬਣ ਗਈ ਕਾਂਗਰਸ ਦੀ ਇੰਡੀਆ ਗਠਬੰਧਨ ਦੀ, ਤੇ ਇਹਨੂੰ ਪਤਾ ਲੱਗ ਜਾਊਗਾ ਵੀ ਕਿਸੇ ਨੂੰ ਬੋਲੀਦਾ ਕਿੱਦਾਂ ਵਾ। ਇਹ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਵੀ ਬੋਲ ਦੇਣਾ, ਉਹ ਘਰੇ ਬਹਿ ਕੇ ਤੇ ਬੋਲਤਾ, ਤੇ ਜਦੋਂ ਚਪੇੜ ਵੱਜੀ ਉਹ ਵੇਖਿਆ ਨਾ ਪੰਜੇ ਉਂਗਲਾਂ ਕਿੱਦਾਂ ਧੌਣ ਤੇ ਛਪ ਗਈਆਂ ਤੇ ਧੌਣ ਹਿੱਲਦੀ ਨਹੀਂ।
ਤੇ ਉਹੀ ਤੇ ਉਂਗਲਾਂ ਦੇ ਨਿਸ਼ਾਨ ਹੁਣ ਪੰਜਾਬੀਆਂ ਦੇ ਨਜ਼ਰ ਆ ਰਹੇ ਸੋਨੂ ਜੀ।
ਨਹੀਂ ਨਹੀਂ, ਉਹਨੂੰ ਹੁਣ ਉਹਦੇ ਨਾਲ ਨਾ ਜੋੜੋ ਭਾਜੀ, ਉਹ ਨਹੀਂ, ਉਹ ਗਲਤ ਗੱਲ ਆ, ਉਹ ਐਵੇਂ ਆਪਾਂ ਉਹਦੇ ਨਾਲ ਜੋੜਤਾ।
ਤੇ ਫਿਰ ਕੀ ਕਾਰਨ ਕੀ ਸਮਝਦੇ ਤੁਸੀਂ?
ਕਾਰਨ ਮੈਂ ਤੁਹਾਨੂੰ ਦੱਸਤਾ ਵੀ ਉੱਥੋਂ ਦੇ ਜਿਹੜੇ ਵੇਖੋ ਸਾਡੇ ਸੀਐਮ ਜਾਂ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਨੇ ਗੱਲ ਕਰ ਲਈ ਉੱਥੋਂ ਦੇ ਮੁੱਖ ਮੰਤਰੀ ਨਾਲ ਵੀ ਆਹ ਕੁਝ ਹੋ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੇ ਉਹ ਕਹਿੰਦੇ ਵੀ ਦੱਸੋ ਸਾਨੂੰ, ਇਹ ਕਾਰਵਾਈ ਕਰਦੇ। ਉੱਥੋਂ ਦੇ ਪ੍ਰਸ਼ਾਸਨ ਦਾ ਜਿਹੜਾ ਬਿਆਨ ਆ ਗਿਆ ਵਾ ਵੀ ਜਿਹੜੀ ਇੱਥੇ ਸਾਡੇ ਗਏ ਸੀਗੇ ਘੁੰਮਣ ਇੱਥੋਂ ਜੋੜਾ ਇੱਕ, ਉਹਨਾਂ ਦੇ ਗਲ ਪਏ, ਉਹ ਕਹਿੰਦੇ ਵੀ ਉਹ ਹੱਥ ਵੇਖਣ ਤੋਂ ਕੋਈ ਗੱਲਬਾਤ ਹੋਈ ਆ ਤੇ ਉਹਦੇ ਬਾਅਦ ਚ ਉੱਥੇ ਉਹ ਲੜਾਈ ਹੋ ਗਈ ਉੱਥੋਂ ਦੇ ਲੋਕਾਂ ਨਾਲ। ਜੇ ਲੜਾਈ ਹੋਈ ਆ ਤੇ ਉਹਦੇ ਬਾਅਦ ਚ ਕਹਿੰਦੇ ਵੀ ਅਸੀਂ ਉਹਨਾਂ ਦੀ ਕਾਰਵਾਈ ਕਰਨ ਲਈ ਤਿਆਰ ਸੀਗਾ ਤੇ ਇਹਨਾਂ ਨੇ ਜਿਹੜਾ ਕਹਿੰਦੇ ਲਿਖ ਕੇ ਦੇਤਾ ਸਾਨੂੰ। ਇਹ ਬਿਆਨ ਆ ਉੱਥੋਂ ਦੇ ਐਸਪੀ ਦਾ।
ਤੇ ਲੇਕਿਨ ਉਹਨਾਂ ਕੋਲ ਕੋਈ ਪ੍ਰੂਫ ਤੇ ਦਿਖਾਇਆ ਨਹੀਂ ਕਿ ਹਾਂ ਵੀ ਆਹ ਬੰਦੇ ਨੇ ਕੀਤਾ ਹੈ।
ਹੁਣ ਫਿਰ ਇਹਨਾਂ ਨੇ ਵੀ ਬੋਲਤਾ, ਉਹਨਾਂ ਨੇ ਬੋਲਤਾ ਤੇ ਸੱਚਾਈ ਤਾਂ ਉੱਥੇ ਜਾ ਕੇ ਪਤਾ ਲੱਗਣੀ। ਚਲੋ ਆਪਾਂ ਚੱਲੀਏ ਸਾਰੇ ਜਾਣੇ, ਮੈਂ ਨਾਲ ਚੱਲਦਾ, ਆਪਾਂ ਉੱਥੇ ਬਹਿ ਕੇ ਕਾਰਵਾਈ ਕਰਾਈਏ। ਹੁਣ ਮੈਂ ਇੱਥੋਂ ਦੇ ਮੁੱਖ ਮੰਤਰੀ ਨੂੰ ਉੱਥੋਂ ਦੇ ਨੂੰ ਮਾੜਾ ਕਹੀ ਜਾਊ ਤੇ ਕਹਿੰਦਾ ਫਾਇਦਾ ਕੋਈ ਨਹੀਂ। ਮੁੱਖ ਮੰਤਰੀ ਤੇ ਕਹਿੰਦਾ ਕਾਰਵਾਈ ਕਰਾਓ ਤੇ ਆਓ ਸਾਰੇ ਜਣੇ ਆਪਾਂ ਉੱਥੇ ਜਾਈਏ, ਸੱਚਾਈ ਪਤਾ ਲੱਗੇ। ਕਾਰਵਾਈ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਤੇ ਕੋਈ ਵੀ ਮਾੜੀ ਜਿਹੀ ਉੱਥੇ ਗਲਤੀ ਕਰਦਾ, ਵੀਡੀਓ ਬਣਾ ਲਈ ਤੁਸੀਂ ਠੀਕ ਆ, ਪਰ ਉੱਥੋਂ ਦੇ ਲੋਕਾਂ ਤੇ ਜਿਹੜਾ ਬੰਦਾ ਸ਼ਰਾਰਤ ਕਰਦਾ ਉਹ ਤੇ ਕਾਰਵਾਈ ਤੇ ਹੋਣੀ ਬਣਦੀ ਹੈ। ਇਹਨਾਂ ਦੇ ਮੂੰਹ ਪੈ ਜਾਊ, ਇਹਨਾਂ ਦੇ ਜਿਹਦੇ ਮਰਜ਼ੀ ਗਲ ਪੈ ਜਾਣਗੇ।
ਪੈਣ ਤੇ ਦੇ ਆ ਜੀ, ਲਗਾਤਾਰ ਹੀ ਅੱਜ ਵੀ ਗੱਡੀਆਂ ਤੋੜਤੀਆਂ, ਪੁਲਿਸ ਅਧਿਕਾਰੀ ਦੇ ਗਲ ਪੈ ਗਈ, ਪੁਲਿਸ ਹੀ ਖੁਦ ਅਧਿਕਾਰੀ ਪੈ ਰਿਹਾ।
ਤੇ ਇਸੇ
ਕੀ ਲੱਗਦਾ ਨਹੀਂ ਕਿ ਜ਼ਿਆਦਾ ਹੀ ਜ਼ਿਆਦਾ ਮਤਲਬ ਕਿ ਕੰਮ ਵੱਧਦਾ ਜਾ ਰਿਹਾ ਕਿਸੇ ਤਰੀਕੇ?
ਬਿਲਕੁਲ, ਇਹ ਬਿਲਕੁਲ ਗਲਤ ਗੱਲ ਹੈ। ਵੇਖੋ, ਚੰਡੀਗੜ੍ਹ ਦਾ ਇੱਕ ਮੁਲਾਜ਼ਮ ਤੇ ਇੱਕ ਉਧਰ ਦਾ ਹਿਮਾਚਲ ਦਾ ਮੁਲਾਜ਼ਮ। ਹਿਮਾਚਲ ਦੇ ਮੁਲਾਜ਼ਮਾਂ ਨੂੰ ਤਾਂ ਬੋਲਣ ਦੀ ਅਕਲ ਹੀ ਨਹੀਂ ਨਾ। ਇਹ ਤਾਂ ਮੈਂ ਬਿਲਕੁਲ ਤੁਹਾਡੇ ਚੈਨਲ ਤੇ ਕਹਿ ਰਿਹਾ ਵੀ ਉਹਨਾਂ ਨੂੰ ਮਾਸਾ ਅਕਲ ਨਹੀਂ ਕਿਸੇ ਨਾਲ ਬੋਲਣ ਦੀ, ਗੱਲ ਕਰਨ ਦੀ। ਥੋੜਾ ਬਹੁਤਾ ਤੇ ਬੰਦੇ ਨੂੰ ਲਾਇਜ਼ਾ ਹੋਣਾ ਚਾਹੀਦਾ ਨਾ ਵੀ ਕਿਸੇ ਨਾਲ ਸਾਡਾ ਮਹਿਮਾਨ ਹੈ, ਕਿੱਦਾਂ ਬੋਲਣਾ। ਇੱਕ ਮੁਲਾਜ਼ਮ ਮੁਲਾਜ਼ਮ ਨੂੰ ਪੈਣ ਡਿਆ ਟੁੱਟ ਟੁੱਟ ਕੇ, ਤੇ ਜਦੋਂ ਚੰਡੀਗੜ੍ਹ ਵੜੀਦਾ ਤੇ ਚੰਡੀਗੜ੍ਹ ਪੁਲਿਸ ਚਲਾਨ ਕੱਟ ਕੇ ਕਿਤੇ ਨਾ ਕਿਤੇ ਫੜਾ ਦਿੰਦੀ ਹੱਥ 'ਚ, ਤੇ ਕਿਤੇ ਨਾ ਕਿਤੇ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਸਾਡੇ ਨਾਲ ਕੀ ਕਰਦੇ ਆ, ਅਸੀਂ ਲੋਕਾਂ ਨਾਲ ਕੀ ਕਰਦੇ ਆ। ਫਿਰ ਕੰਨ ਇਧਰੋਂ ਫੜੋ ਭਾਵੇਂ ਉਧਰੋਂ ਫੜੋ, ਤੇ ਪਤਾ ਲੱਗ ਗਿਆ ਨਾ। ਤੇ ਸਾਡੇ ਤੇ ਉਧਰੋਂ ਜਦੋਂ ਤੁਸੀਂ ਹਿਮਾਚਲ ਤੋਂ ਪੰਜਾਬ ਨੂੰ ਆਓ ਤੇ ਸਾਡਾ ਤੇ ਲਵਾਰਸ ਉੱਥੇ ਕੋਈ ਗੱਲ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਕੋਈ ਰੋਕਦਾ ਨਹੀਂ ਐਚਪੀ ਨੰਬਰ ਨੂੰ। ਤੇ ਸਾਡੇ ਇਧਰੋਂ ਜਾਓ ਤੇ ਨੰਬਰ ਵੇਂਹਦਿਆਂ ਸਾਰ ਉਹ ਐਂ ਪੈਂਦੇ ਵੀ ਜਿੱਦਾਂ ਅਸੀਂ ਪਤਾ ਨਹੀਂ ਕਿੱਥੋਂ, ਜਿੱਦਾਂ ਸ਼ਿਕਾਰੀ ਪੈਂਦਾ ਨਾ ਵੀ ਆ ਗਿਆ ਕੁੱਕੜ ਆ ਗਿਆ, ਫੜ ਲਓ ਤੇ ਮਰੋੜ ਦੋ, ਤੇ ਉਹ ਹਿਸਾਬ ਸਾਡਾ। ਸਾਡੇ ਤੇ ਉੱਥੇ ਲਾਈਨ ਲੱਗੀ ਹੁੰਦੀ ਚਲਾਨ ਕੱਟਣ ਤੇ, ਤੇ ਤਰਲੇ ਲੋਕੀ ਲੈਣ ਡੇ ਹੁੰਦੇ ਉੱਥੇ, ਤੇ ਜਿਹਦੀ ਵਿਚਾਰ ਦੀ ਕੋਈ ਹੈਗੀ ਆ ਗੱਲਬਾਤ ਤੇ ਉਹ ਤੇ ਚੱਲ ਜਾਂਦਾ, ਤੇ ਮਾੜੇ ਬੰਦੇ ਨੂੰ ਘੇਰ ਲੈਂਦੇ। ਬਹੁਤ ਜ਼ਿਆਦਾ ਧੱਕਾ ਜਿਹੜਾ ਵਾ ਪੁਲਿਸ ਕਰਦੀ ਹਿਮਾਚਲ ਦੀ, ਇਹ ਗੱਲ ਤੇ ਮੈਂ ਕਹਿਣ ਡਿਆ ਕਿਉਂਕਿ ਮੈਨੂੰ ਪਤਾ ਉੱਥੇ ਹਿਮਾਚਲ ਪੁਲਿਸ ਨੂੰ ਬਿਲਕੁਲ ਮਾੜਾ ਜਿਹਾ ਲਾਇਜ਼ਾ ਨਹੀਂ ਆ। ਔਰ ਜੋ ਕੁਛ ਅੱਜ ਇਹ ਲਾਪਰਵਾਹੀਆਂ ਹੋਣ ਡੀਆਂ, ਇਹਦੇ ਚ ਸਾਰਾ ਪ੍ਰਸ਼ਾਸਨ ਹਿਮਾਚਲ ਦਾ ਜ਼ਿੰਮੇਵਾਰ ਆ। ਇਹਦੇ ਵਿੱਚ ਸੀਐਮ ਸਾਹਿਬ ਦੀ ਨਹੀਂ ਗਲਤੀ। ਸੀਐਮ ਸਾਹਿਬ ਤੇ ਕਹਿਣ ਡਿਆ ਮੈਂ ਕਾਰਵਾਈ ਕਰਾਉਣਾ, ਤੇ ਜਿਹੜਿਆਂ ਨਾਲ ਧੱਕੇ ਹੋਏ ਆ ਭਰਾਓ, ਕੰਪਲੇਂਟ ਕਰਕੇ ਤੇ ਉਹ ਲੋਕਾਂ ਨੂੰ ਮੀਡੀਆ 'ਚ ਉਹ ਵਿਖਾਇਆ ਕਰੋ ਵੀ ਆਹ ਕੰਪਲੇਂਟ ਕੀਤੀ ਤੇ ਕਾਰਵਾਈ ਨਹੀਂ ਹੋਈ। ਤੇ ਜੇ ਤੁਸੀਂ ਇਕੱਲਾ ਮੀਡੀਆ 'ਚ ਹੀ ਦੇਣਾ ਤੇ ਫਿਰ ਲੋਕੀ ਐਵੇਂ ਤੁਹਾਡੇ ਮਗਰ ਲੱਗ ਕੇ ਕਿਸੇ ਦੇ ਸੱਟ ਪੇਟ ਲਾ ਦੇਣਗੇ, ਇਹਦੇ ਨਾਲ ਵਿਵਾਦ ਵਾਧੂ, ਕਿਉਂਕਿ ਕਿੰਨੇ ਪੈਟਰੋਲ ਪੰਪ ਸਾਰਿਆਂ ਤੇ ਹਿਮਾਚਲ ਦੇ ਲੋਕ ਕੰਮ ਕਰਦੇ ਆ, ਤੇ ਹਿਮਾਚਲ 'ਚ ਜਿੰਨੇ ਹੋਟਲ ਆ ਉੱਥੇ ਸਾਰੇ ਉਹ ਪੰਜਾਬੀਆਂ ਨੇ ਠੇਕੇ ਤੇ ਲਏ। ਇਹ ਤੇ ਫਿਰ ਤੁਸੀਂ ਮਤਲਬ ਜੁੱਤੀਓ ਜੁੱਤੀ ਕਰਾ ਦੋਗੇ ਲੋਕਾਂ ਨੂੰ ਤੇ ਇਹਦੇ ਨਾਲ ਮਾਹੌਲ ਖਰਾਬ ਹੋ ਜੂ। ਜੇ ਕਮ ਸੇ ਕਮ ਤੁਹਾਡੇ ਕੋਈ ਗੱਲ ਪਿਆ ਨਾ, ਤੁਸੀਂ ਵੀਡੀਓ ਤੇ ਬੋਲਤਾ, ਤੁਸੀਂ ਕਾਨੂੰਨਨ ਪ੍ਰਕਿਰਿਆ ਵੀ ਵਿਖਾਓ ਨਾ ਵੀ ਆਹ ਅਸੀਂ ਦਰਖਾਸਤ ਦਿੱਤੀ, ਉੱਥੇ ਨਹੀਂ ਕਾਰਵਾਈ ਹੋਈ। ਜੇ ਨਾ ਕਾਰਵਾਈ ਹੋਵੇ ਤੇ ਫਿਰ ਸਟੇਟ ਜ਼ਿੰਮੇਵਾਰ ਆ, ਵੀ ਸਟੇਟ ਦੇ ਲੋਕ ਜ਼ਿੰਮੇਵਾਰ ਆ ਵੀ ਇਹ ਇਹਨਾਂ ਤੇ ਗਏ ਸੀ ਉੱਥੇ ਘੁੰਮਣ ਤੇ ਉਹਨਾਂ ਤੇ ਕਾਰਵਾਈ ਨਹੀਂ ਹੋਈ, ਖਲੋਤੇ ਨਹੀਂ। ਤੇ ਦੂਜੀ ਗੱਲ, ਅੱਜ ਵੀ ਤੁਸੀਂ ਬਾਰਡਰਾਂ ਤੇ ਵੇਖੋ ਲਾਈਨਾਂ ਲੱਗੀਆਂ ਲੰਬੀਆਂ ਲੰਬੀਆਂ, ਪਰਚੀਆਂ ਕਟਾ ਕਟਾ ਜਾਣ ਡਿਆ ਘੁੰਮਣ। ਸਾਡੇ ਲੋਕ ਕੁੱਟ ਵੀ ਖਾਂਦੇ ਆ ਤੇ ਪੈਸੇ ਵੀ ਉੱਥੇ ਜਾ ਕੇ ਖਰਚਦੇ ਆ। ਤੇ ਜੇ ਤੁਸੀਂ ਕਸਮ ਖਾ ਲਓ ਫਿਰ ਵੀ ਜਾਂ ਨਾ ਜਾਓ ਉਧਰ ਨੂੰ, ਜੰਮੂ ਕਸ਼ਮੀਰ ਚੱਲ ਜਾਓ, ਪੰਜਾਬ 'ਚ ਬਹੁਤ ਕੁਝ ਘੁੰਮਣ ਵਾਲਾ, ਨਾਲੇ ਘੁੰਮਣ ਦੇ ਬਹਾਨੇ
ਕੇਰਲਾ ਹੈਗਾ ਆ, ਬਹੁਤ ਸਾਰੀਆਂ ਜਗ੍ਹਾਵਾਂ ਗਈਆਂ ਨੇ।
ਵੀ ਫਿਰ ਹਟਦੇ ਨਹੀਂ ਨਾ ਸਾਡੇ ਲੋਕ, ਜਾਂ ਤੇ ਏਕਾ ਕਰ ਲੈਣ, ਫਿਰ ਨਹੀਂ ਮੰਨਦੇ, ਹੁਣ ਉੱਥੇ ਕੁੱਟ ਖਾਣ ਡਏ, ਹੁਣ ਫਿਰ ਕੀ ਕਰੀਏ?
ਲੇਕਿਨ ਤੁਹਾਨੂੰ ਲੱਗਦਾ ਹੈ ਕਿ ਇਹ ਬਾਈਕਾਟ ਕਰਕੇ ਕੋਈ ਹੱਲ ਨਿਕਲ ਸਕਦਾ ਹੈ ਕਿਸੇ ਚੀਜ਼ ਦਾ?
ਨਹੀਂ, ਬਿਲਕੁਲ ਇਹ ਚੀਜ਼ ਦਾ ਹੱਲ ਨਹੀਂ ਆ, ਪਰ ਥੋੜਾ ਜਿਹਾ ਤੁਸੀਂ ਏਕਾ ਤੇ ਰੱਖੋ ਨਾ। ਕਮ ਸੇ ਕਮ ਸਾਡਾ ਏਕਾ ਤੇ ਹੋਣਾ ਚਾਹੀਦਾ। ਸਾਡੇ ਬਹੁਤ ਸਾਰੇ ਧਾਰਮਿਕ ਸਥਾਨ ਨੇ ਹਿਮਾਚਲ 'ਚ, ਔਰ ਸਾਰੇ ਹਿਮਾਚਲ ਦੇ ਲੋਕ ਮਾੜੇ ਥੋੜੀ ਆ, ਸਾਰੇ ਪੰਜਾਬ ਦੇ ਲੋਕ ਮਾੜੇ ਥੋੜੀ ਆ। ਕਿਤੇ ਜੇ ਇੱਥੋਂ ਹੁਣ ਤੁਰੇ ਜਾਂਦੇ ਆ ਤੇ ਕੋਈ ਕਿਸੇ ਦੇ ਗਲ ਪੈ ਨਹੀਂ ਜਾਂਦਾ। ਆਖਰ ਅਸੀਂ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਨੂੰ ਕੁਝ ਕਹਿ ਦਿੰਦੇ ਤੇ ਤਾਂ ਹੀ ਆ ਐਡੀ ਛੇਤੀ। ਤੁਹਾਨੂੰ ਪਤਾ ਕਿਤੇ ਤੁਸੀਂ ਹਿਮਾਚਲ ਨਹੀਂ ਗਏ ਕਦੀ, ਤੁਹਾਡੇ ਨਾਲ ਲੜ ਪਿਆ ਕੋਈ ਕਦੀ, ਕੋਈ ਗਲ ਪੈਂਦਾ? ਹੁਣ ਤੁਸੀਂ ਸ਼ਰਾਬ ਪੀ ਕੇ ਚੌਂਕ ਦੇ ਵਿੱਚ ਬਾਥਰੂਮ ਕਰੋਗੇ, ਕਿਸੇ ਦੇ ਘਰ ਅਗਾੜੀ ਜਾ ਕੇ ਚਾਂਗਰਾ ਮਾਰੋਗੇ ਤੇ ਲੜਾਈ ਤੇ ਹੋਣੀ ਹੋਣੀ। ਇਹ ਚੀਜ਼ਾਂ ਮੈਂ ਖੁਦ ਅੱਖਾਂ ਨਾਲ ਵੇਖੀਆਂ, ਮਕਲੌਡਗੰਜ ਬਹੁਤ ਕੁਝ ਹੁੰਦਾ ਇਹੋ ਜਿਹਾ। ਤੇ ਬਾਅਦ ਚ ਉਹ ਚੀਜ਼ਾਂ ਜਿਹੜੀਆਂ ਜੋੜ ਦਿੱਤੀਆਂ ਜਾਂਦੀਆਂ ਵੀ ਪੰਜਾਬੀਆਂ ਨਾਲ ਇਹ ਹੋਣ ਡਿਆ। ਤੇ ਇੱਥੇ ਵੀ ਬਹੁਤ ਸਾਰੇ ਲੋਕ ਆ, ਵੀਡੀਓ ਕੱਲ ਪਰਸੋਂ ਹੀ ਇੱਕ ਮੈਂ ਵੇਖਣ ਡਿਆ ਹਾਂ, ਹਿਮਾਚਲ ਦਾ ਡਰਾਈਵਰ, ਉਹਨੂੰ ਪੰਜਾਬ ਦਿਆਂ ਨਾਲ ਕੋਈ ਗੱਲਬਾਤ ਹੋ ਗਈ ਕਿਤੇ ਰਸਤੇ, ਸਾਈਡ ਸੂਡ ਲਾਤੀ, ਰੋਕ ਲਿਆ। ਇੱਥੋਂ ਦਾ ਹੀ ਯੂਨੀਅਨ ਦਾ ਬੰਦਾ ਕੋਈ ਜਾ ਕੇ ਉਹਨੂੰ ਬਚਾਇਆ ਉਹਨੇ ਵੀ ਇਹਨੂੰ ਹੱਥ ਨਾ ਲਾਇਓ, ਸਾਡਾ ਭਰਾ। ਉਹ ਜਾ ਕੇ ਉਧਰ ਵੀਡੀਓ ਪਾਉਣ ਡਿਆ ਵੀ ਸਾਰੇ ਪੰਜਾਬ ਦੇ ਲੋਕ ਮਾੜੇ ਨਹੀਂ ਆ, ਬਹੁਤ ਚੰਗੇ ਲੋਕ ਨੇ।
ਇਸ ਕਰਕੇ ਸਾਡੇ ਪੰਜਾਬ ਚੋਂ ਹੀ ਉਹ ਨਿਕਲਿਆ ਵਾ ਹਿਮਾਚਲ, ਉਹ ਭੁੱਲਣਾ ਨਹੀਂ ਚਾਹੀਦਾ ਉਹਨਾਂ ਨੂੰ।
ਲੇਕਿਨ ਤੁਸੀਂ ਕਹਿ ਰਹੇ ਹੋ ਕਿ ਉਹਨੇ ਜਾ ਕੇ ਵੀਡੀਓ ਪਾਤੀ, ਇੱਥੇ ਵੱਡੇ ਭਰਾ ਦਾ ਫਰਜ਼ ਤੇ ਫਿਰ ਨਿਭਾਤਾ, ਕੀ ਲੱਗਦਾ ਛੋਟਾ ਨਿਭਾ ਰਿਹਾ, ਅੱਜ ਫਿਰ ਗੱਡੀਆਂ ਤੋੜਤੀਆਂ?
ਵੇਖੋ, ਉਹ ਹੁਣ ਗੱਡੀਆਂ ਜਿਹੜੀਆਂ ਤੋੜਤੀਆਂ, ਮੈਨੂੰ ਦੱਸੋ ਵੀ ਉਹ ਹਿਮਾਚਲ ਦੇ ਲੋਕਾਂ ਦੇ ਵਿੱਚੋਂ ਜੇ ਕੋਈ ਇੱਕ ਬੰਦਾ ਕਰਦਾ ਇਹੋ ਜਿਹਾ ਕੰਮ ਜਾਂ ਪੰਜਾਬ ਚੋਂ ਇੱਕ ਬੰਦਾ ਕਰ ਦਿੰਦਾ, ਤੇ ਉਹਦੇ ਵਿੱਚ ਅਸੀਂ ਦੋਸ਼ੀ ਕਿਹਨੂੰ ਬਣਾਈਏ?
ਲੇਕਿਨ ਬਣਾਉਣਾ ਤਾਂ ਪਏਗਾ ਨਾ ਜੀ ਦੋਸ਼ੀ ਕਿਸੇ ਨਾ ਕਿਸੇ ਨੂੰ।
ਬਿਲਕੁਲ,
ਇੱਥੇ ਬਾਹਰ ਕਿੰਨੀਆਂ ਗੱਡੀਆਂ ਖਲੋਤੀਆਂ ਸੀ ਤੇ ਕਿਸੇ ਗੱਡੀ ਨੂੰ ਹੱਥ ਨਹੀਂ ਲਾਉਂਦੇ।
ਪ੍ਰਸ਼ਾਸਨ ਜਿੰਨਾ ਤੱਕ ਕਾਰਵਾਈ ਨਹੀਂ ਨਾ ਕਰੂਗਾ, ਕੁਝ ਨਹੀਂ ਹੋਣਾ।
ਲੇਕਿਨ ਸੋਨੂ ਜੀ, ਇੱਕ ਹੋਰ ਗੱਲ, ਪੰਜਾਬੀਆਂ ਦੀ ਇੱਕ ਬੜੀ ਖਾਸੀਅਤ ਆ, ਉਹਨਾਂ ਕੋਲ ਐਡਰੈਸ ਪੁੱਛ ਲਓ ਨਾ ਤੇ ਉਹ ਘਰ ਤੱਕ ਛੱਡਣ ਜਾਂਦੇ ਆ, ਜਾਂਦੇ ਆ ਨਾ।
ਜਾਂਦੇ।
ਤੇ ਜੇ ਫਿਰ ਕੀ ਪਤਾ ਉੱਥੇ ਕੋਈ ਗਲਤੀ ਹਿਮਾਚਲ ਵਾਲਿਆਂ ਨੇ ਕੀਤੀ ਹੋਵੇ, ਕਿਉਂਕਿ ਜਦੋਂ ਉਹਨਾਂ ਦੇ ਉੱਥੇ ਹਜੂਮ ਇਕੱਠਾ ਹੁੰਦਾ ਨਾ, ਉਹਨਾਂ ਸਾਹਮਣੇ ਤੁਸੀਂ ਬੋਲ ਨਹੀਂ ਸਕਦੇ।
ਸਾਡੇ ਲੋਕਾਂ 'ਚ ਏਕਾ ਬੜਾ ਹੁੰਦਾ ਸੀ ਪਹਿਲਾਂ, ਅੱਜ ਸਾਡੇ ਲੋਕਾਂ 'ਚ ਏਕਾ ਨਹੀਂ ਹੈਗਾ। ਇੱਕ ਨੂੰ ਕੁੱਟ ਪੈਂਦੀ ਆ ਤਾਂ ਦੂਜਾ ਆਂਹਦਾ ਛੱਡ ਪਰਾਂ, ਆਪਾਂ ਕੀ ਲੈਣਾ, ਚੱਲ ਚੱਲੀਏ। ਤੇ ਤੁਸੀਂ, ਮੈਂ ਤਾਂ ਤਾਂ ਹੀ ਕਿਹਾ ਵੀ ਜਦੋਂ ਤੁਸੀਂ ਅੱਜ ਕਿਤੇ ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਨੂੰ ਲੈ ਕੇ ਚੱਲੀਏ, ਜਿੱਥੇ ਜਿੱਥੇ ਕਾਰਵਾਈ ਹੋਣ ਵਾਲੀ ਕਰਾਈਏ, ਤੇ ਨਾਲੇ ਉੱਥੋਂ ਦੇ ਹਾਲਾਤ ਵਿਖਾਈਏ ਵੀ ਅੱਗੇ ਨੂੰ ਜ਼ਿਆਦਾ ਪੰਜਾਬੀ ਘੁੰਮਣ ਜਾਣ ਡਿਆ ਜਿੱਥੇ।
ਲੇਕਿਨ ਆ ਕੇ ਪੰਜਾਬ ਹੀ ਇੱਕ ਇਸ ਤਰ੍ਹਾਂ ਦਾ ਸੂਬਾ ਆ ਜਿੱਥੇ ਜਿਹੜਾ ਮਰਜ਼ੀ ਵਿਅਕਤੀ ਆ ਕੇ ਆਪਣਾ ਘਰ ਪਾ ਲੈਂਦਾ, ਜਾਂ ਮਰਜ਼ੀ ਜਗ੍ਹਾ ਲੈ ਲੈਂਦਾ। ਤੁਸੀਂ ਵੀ ਹਿਮਾਚਲ ਦੇ ਰਹਿਣ ਵਾਲੇ ਹੋ, ਕੋਈ ਲਿੱਤੀ ਜਗ੍ਹਾ ਉੱਥੇ?
ਮੈਂ ਹਿਮਾਚਲ ਦਾ ਰਹਿਣ ਵਾਲਾ ਤੇ ਹਿਮਾਚਲ 'ਚ ਵਿਆਹਿਆ ਵਾਂ।
ਜਾਂ ਪਰਿਵਾਰ ਤੇ ਇੱਥੇ ਹੀ ਆ ਨਾ ਹੁਣ ਜੀ।
ਵੇਖੋ, ਉੱਥੇ ਨਹੀਂ ਜੇ ਜਗ੍ਹਾ ਦਿੰਦੇ ਹੋ 1 ਇੰਚ ਵੀ ਤੁਹਾਨੂੰ, ਤੇ ਜੇ ਤੇ ਜਗ੍ਹਾ ਲੈਣੀ ਆ ਉਹਨਾਂ ਨੇ ਤੇ ਉਹ ਮਿੰਟ 'ਚ ਇੱਥੇ ਸਾਡੇ ਪੰਜਾਬ ਦੇ ਵੇਚ ਦਿੰਦੇ ਜੇ।
ਹਾਂ।
ਇੱਥੇ ਮੈਨੂੰ ਬਹੁਤ ਵਧੀਆ ਤੁਸੀਂ ਸਵਾਲ ਕੀਤਾ ਵੀ ਸਰਕਾਰ ਪਤਾ ਨਹੀਂ ਕਿਉਂ ਇਹ ਐਕਟ ਕਿਉਂ ਨਹੀਂ ਪਾਸ ਕਰਦੀ। ਸਾਰੀਆਂ ਸਟੇਟਾਂ ਨੇ ਪਾਸ ਕੀਤਾ, ਦੂਜੀ ਸਟੇਟ 'ਚ ਦੂਜਾ ਜਗ੍ਹਾ ਨਹੀਂ ਲੈ ਸਕਦਾ, ਤੇ ਸਾਡੇ ਪੰਜਾਬ 'ਚ ਜਿਹੜਾ ਵੀ ਆਉਂਦਾ ਮੂੰਹ ਚੁੱਕ ਕੇ ਜਗ੍ਹਾ ਲੈ ਲੈਂਦਾ। ਇੰਨੀ ਜਗ੍ਹਾ ਸਾਡੇ ਕੋਲ ਵੀ ਜਿਹੜਾ ਮਰਜ਼ੀ ਲੈ ਲੇ। ਬਹੁਤ ਸਾਰੀਆਂ ਕਲੋਨੀਆਂ ਵਾ ਜਿਹੜੀਆਂ ਬਾਹਰ ਦੇ ਲੋਕਾਂ ਨੇ ਆਣ ਆਣ ਕੇ ਤੇ ਕੱਟਤੀਆਂ ਤੇ ਸਾਡਾ ਪੰਜਾਬ ਵਿਹਲਾ ਕਰਤਾ, ਸਾਡੇ ਲੋਕ ਬਾਹਰ ਜਾਈ ਜਾਂਦੇ ਆ। ਬਿਲਕੁਲ ਪੰਜਾਬ ਦੇ ਵਿੱਚ ਗੈਰ ਪੰਜਾਬੀ ਨੂੰ ਜਗ੍ਹਾ ਨਹੀਂ ਦਿੱਤੀ ਜਾਣੀ ਚਾਹੀਦੀ, ਐਕਟ ਪਾਸ ਹੋਣਾ ਚਾਹੀਦਾ ਪੰਜਾਬ ਸਰਕਾਰ ਤੋਂ।
ਪੰਜਾਬ ਸਰਕਾਰ ਕੋ ਅਪੀਲ ਕਰਦੇ?
ਮੈਂ ਤੇ ਕੀਤੀ, ਸਾਡੇ ਤੇ ਸੁਖਪਾਲ ਸਿੰਘ ਖਹਿਰਾ ਨੇ ਬੋਲਿਆ ਸੀ, ਇਹਨਾਂ ਨੇ ਸੁਣੀ ਨਹੀਂ ਗੱਲ ਅੱਗੇ, ਇਹ ਸੁਣਨ ਲਈ ਰਾਜੀ ਨਹੀਂ ਹੈ। ਇਹ ਵੋਟ ਬੈਂਕ ਛੱਡਣ ਨਾ ਕਿਤੇ ਪੰਜਾਬ ਨਾਲ ਵੀ ਖਲੋ ਜਾਣ।
ਲੋਕ ਸਭਾ ਦੇ ਵਿੱਚ ਤੁਹਾਡੇ ਬੜੇ ਪੰਜਾਬ ਦੇ ਵਿੱਚੋਂ ਐਮਪੀ ਜਾ ਰਹੇ ਨੇ, ਕੀ ਉਹਨਾਂ ਨੂੰ ਕਹੋਗੇ ਆਵਾਜ਼ ਚੁੱਕਣ?
ਬਿਲਕੁਲ, ਜੇ ਤੇ ਵੇਖੋ ਮੁੱਦਾ ਇਹ ਪੰਜਾਬ ਦਾ ਵਾ, ਪੰਜਾਬ ਵਿਧਾਨ ਸਭਾ 'ਚ ਹੋਣਾ ਵਾ, ਤੇ ਜੇ ਪਾਰਲੀਮੈਂਟ 'ਚ ਹੋਣ ਵਾਲਾ ਤੇ ਤੁਸੀਂ ਦੱਸੋ, ਪਾਰਲੀਮੈਂਟ 'ਚ ਭਾਵੇਂ ਇੱਕ ਛੱਡ ਕੇ 100 ਕੋ ਬੁਲਾ ਦੂੰਗਾ ਮੈਂ, ਜਿੰਨੇ ਕੋ ਬੁਲਾ ਦੂੰਗਾ, ਪਰ ਪੰਜਾਬ ਦੇ ਵਿੱਚ ਜਿਹੜਾ ਹੱਲ ਹੋਣਾ ਉਹ ਪੰਜਾਬ ਦੇ ਬਸ ਉੱਥੋਂ ਤੱਕ ਹੀ ਗੱਲ ਰਹਿ ਜਾਂਦੀ। ਔਨ ਰਿਕਾਰਡ ਤੁਸੀਂ ਅੱਜ ਕਢਾ ਲਓ, ਸੁਖਪਾਲ ਸਿੰਘ ਖਹਿਰਾ ਨੇ ਜਿਹੜਾ ਇਹ ਬੋਲਿਆ ਇਸ ਮਸਲੇ ਤੇ, ਪਰ ਉਹ ਸੁਣਿਆ ਹੀ ਨਹੀਂ ਅਗਾੜੀ ਕਿਤੇ। ਅੱਜ ਉਹ ਚੀਜ਼ਾਂ ਦੇ ਰਿਜ਼ਲਟ ਭੁਗਤਣ ਡਏ ਆ, ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣੇ ਪੈਣਗੇ। ਵੋਟ ਬੈਂਕ ਨੂੰ ਛੱਡੋ ਲੀਡਰੋ, ਜਾਗੋ। ਪੰਜਾਬ ਦੇ ਵਿੱਚ ਤੁਹਾਡੇ ਕੋਲੋਂ ਪੰਜਾਬ ਇਨਸਾਫ ਮੰਗਣ ਡਿਆ ਆ। ਤੁਹਾਡੇ ਬੀਜੇ ਕੰਡੇ ਜਿਹੜੇ ਅੱਜ ਵੱਢਣੇ ਪੈਣ ਡਏ। ਜੇ ਤੁਸੀਂ ਇਹ ਕੰਮ ਕੀਤਾ ਹੁੰਦਾ ਨਾ ਕਿ ਬਾਹਰੋਂ ਆਣ ਕੇ ਕੋਈ ਜਗ੍ਹਾ ਨਾ ਲੈ ਸਕਦਾ, ਤੇ ਅੱਜ ਇਹੋ ਜਿਹੇ ਕੰਮ ਹੋਣੇ ਵੀ ਨਹੀਂ ਸੀ। ਜਿਹੜਾ ਮਰਜ਼ੀ ਆਣ ਕੇ ਸਾਡੇ ਗਲ ਪੈ ਜਾਂਦਾ। ਪੱਕੇ ਘਰ ਬਣਾ ਲਏ ਉਹਨਾਂ ਨੇ ਇੱਥੇ ਤੇ ਸਾਡੇ ਲੋਕ ਤਰਲੇ ਲੈਂਦੇ ਫਿਰਦੇ ਵਿਚਾਰੇ। ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਬਣਾਉਣਾ ਤੇ ਉਦੋਂ ਤੇ ਕੋਈ ਜੇਲ੍ਹ ਨਹੀਂ ਹੁੰਦੀ, ਅੱਜ ਜੇਲ੍ਹਾਂ ਭਰੀਆਂ ਪਈਆਂ ਤੇ ਇੰਨਾ ਬੁਰਾ ਹਾਲ ਆ ਵੀ ਅੱਜ ਸਾਡੇ ਲੋਕ ਜੇ ਕਿਤੇ ਘੁੰਮਣ ਜਾਂਦੇ ਉੱਥੇ ਵੀ ਜਿਹੜਾ ਮਰਜ਼ੀ ਗਲ ਪੈਂਦਾ। ਜਿਹੜੀ ਕੌਮ ਤੋਂ ਡਰਦੇ, ਵੇਖੋ ਕਹਿੰਦੇ ਹੁੰਦੇ ਆ ਨਾ ਵੀ ਸਿੰਘ ਆ ਗਏ ਆ, ਤੇ ਜੇ ਕਿਤੇ ਟ੍ਰੇਨ 'ਚ ਇੱਕ ਸਿੱਖ ਖਲੋਤਾ ਹੁੰਦਾ ਸੀਗਾ ਤੇ ਸਾਰੇ ਕਹਿੰਦੇ ਹੁੰਦੇ ਟ੍ਰੇਨ ਹੀ ਸੇਫ ਆ, ਤੇ ਅੱਜ ਸਿੱਖ ਨੂੰ ਵੇਖ ਕੇ ਕੋਈ ਗਲ ਪੈ ਜਾਂਦਾ। ਸਾਰੀ ਕਮਜ਼ੋਰੀ ਸਾਡੀਆਂ ਸਰਕਾਰਾਂ ਦੀ ਆ, ਜਿਹੜੀਆਂ ਪਹਿਲਾਂ ਫੈਸਲਾ ਲੈਂਦੀਆਂ, ਬਾਅਦ ਚੋਂ ਬੈਕਫੁੱਟ ਤੇ ਚੱਲ ਜਾਂਦੀਆਂ। ਕਦੀ ਤੇ ਖਲੋ ਜਾਓ ਯਾਰ ਆਪਣੇ ਲੋਕਾਂ ਨਾਲ।
ਤੁਸੀਂ ਕਰੋਗੇ ਸੁੱਖੀ ਹੋਣਾ ਨਾਲ ਗੱਲਬਾਤ ਜਾਂ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਕਰਨਗੇ ਜਾਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕਰਨਗੇ?
ਮੈਂ ਕਿਹਾ ਜੀ ਗੱਲ ਤੇ ਉਹਨਾਂ ਸਾਰਿਆਂ ਕਰ ਲਈ, ਮੈਂ ਨਾਲ ਜਾਊਂਗਾ। ਮੇਰੇ ਲੋਕਾਂ ਲਈ ਮੇਰੀ ਜਾਨ ਵੀ ਹਾਜ਼ਰ ਆ। ਮੈਂ ਨਾਲ ਜਾ ਕੇ ਕਾਰਵਾਈ ਕਰਾ ਕੇ ਆਊਂਗਾ। ਜੇ ਕਾਰਵਾਈ ਨਹੀਂ ਹੋਊਗੀ ਤੇ ਫਿਰ ਜਿਹੜਾ ਵਾ ਬਾਰਡਰ ਤੇ ਬਹਿ ਕੇ ਇਹਨਾਂ ਦਾ ਜਲੂਸ ਚੰਗੀ ਤਰ੍ਹਾਂ ਕੱਢਾਂਗੇ ਤੇ ਆਪਣੇ ਲੋਕਾਂ ਦੇ ਵੀ ਹੱਥ ਜੋੜਾਂਗੇ ਵੀ ਪੱਕਾ ਬਾਈਕਾਟ ਕਰੋ। ਪਰ ਮੈਂ ਇੱਕ ਉਹ ਅੰਨ੍ਹਾ ਭਗਤ ਨਹੀਂ ਵੀ ਇਹਨਾਂ ਦੀ ਗੱਲ ਮੈਂ ਸੁਣ ਕੇ ਕਹਾਂ ਉੱਥੇ ਲੜਾਈ ਹੋਈ ਤੇ ਇਹਨਾਂ ਬੋਲਤਾ, ਵੀਡੀਓ ਪਾਤੀ ਤੇ ਠੀਕ ਨਾ। ਪਹਿਲਾਂ ਕਾਰਵਾਈ, ਪਹਿਲਾਂ ਕਾਰਵਾਈ, ਪਤਾ ਲੱਗਣਾ ਚਾਹੀਦਾ ਜਿਹੜੇ ਬੰਦੇ ਨਾਲ ਹੋਈ ਆ, ਉਹ ਵੀ ਕਾਰਵਾਈ ਕਰਾਉਣ ਦਾ ਟਰਸਟਡ ਹੈਗਾ ਕਿ ਨਹੀਂ ਹੈਗਾ। ਅਸੀਂ ਐਵੇਂ ਲੜੀ ਜਾਈਏ ਸਾਰੀਆਂ ਸਟੇਟਾਂ ਦੋਵੇਂ ਆਪਸ 'ਚ। ਇਸ ਕਰਕੇ ਇਹ ਬੰਦੇ ਕਾਰਵਾਈ ਕਰਾਉਣ, ਫੇਰ ਅਸੀਂ ਇਹਨਾਂ ਦੇ ਨਾਲ ਆ, ਤੇ ਜੇ ਇਹਨਾਂ ਕਾਰਵਾਈ ਨਹੀਂ ਕਰਾਉਣੀ ਤੇ ਫੇਰ ਅਸੀਂ ਐਵੇਂ ਨਾਲ ਖਲੋ ਕੇ ਕੱਲ ਨੂੰ ਦੂਜੇ ਦਿਨ ਆਪਸ 'ਚ ਸਟੇਟਾਂ ਦਾ ਵਿਵਾਦ ਪੈਦਾ ਕਰ ਦਈਏ ਤੇ ਭੁਗਤਣੀ ਹੋਰ ਕਿਸੇ ਨੂੰ ਪੈ ਜਾਏ ਤੇ ਫਿਰ ਤੇ ਮਾੜੀ ਗੱਲ ਹੈ।
ਬਿਲਕੁਲ ਮਾੜੀ ਗੱਲ ਹੈ। ਇਹਨੂੰ ਲੈ ਕੇ ਜਿਹੜਾ ਲਗਾਤਾਰ ਹੀ OBC ਦੇ ਪ੍ਰਧਾਨ ਜਿਹੜੇ ਨੇ ਸੋਨੂ ਜੰਡਿਆਲਾ ਵੱਲੋਂ ਬਹੁਤ ਬੇਬਾਕੀ ਦੇ ਨਾਲ ਜਿਹੜੀ ਹੈ ਗੱਲਬਾਤ ਕੀਤੀ ਗਈ ਹੈ ਤੇ ਕਿਹਾ ਇਹੀ ਜਾ ਰਿਹਾ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਵੀ ਜ਼ਰੂਰਤ ਹੈ, ਅਗਰ ਕਾਰਵਾਈ ਕਰਾਉਣਾ ਚਾਹੁੰਦਾ ਤੇ ਉਹ ਨਾਲ ਜਾ ਕੇ ਕਾਰਵਾਈ ਕਰਾਉਣ ਨੂੰ ਤਿਆਰ ਹੈ। ਲੇਕਿਨ ਦੋਵੇਂ ਜਿਹੜੇ ਸੂਬੇ ਨੇ ਉਹ ਆਪਸ ਦੇ ਵਿੱਚ ਲਗਾਤਾਰ ਖਟਾਸ ਜਿਹੜੀ ਹੈ ਵਧਦੀ ਹੋਈ ਨਜ਼ਰ ਆ ਰਹੀ ਹੈ। ਅੱਜ ਵੀ ਕਈ ਗੱਡੀਆਂ ਜਿਹੜੀਆਂ ਨੇ ਇੱਕ ਹੋਟਲ ਦੇ ਬਾਹਰ ਜਿਹੜੀਆਂ ਤੋੜੀਆਂ ਗਈਆਂ ਨੇ, ਜਿਸ ਨੂੰ ਲੈ ਕੇ ਹੁਣ ਹਿਮਾਚਲ ਦਾ ਜਿਹੜਾ ਹੈ ਬਾਈਕਾਟ ਕਰਨ ਦੀ ਗੱਲ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਹੁਣ ਵੇਖਣਾ ਹੋਵੇਗਾ ਕਿ ਕੁਝ ਸਮੇਂ ਬਾਅਦ ਕੀ ਇਹਦੇ ਹਾਲਾਤ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆਉਂਦੇ, ਕਿਉਂਕਿ ਜਿਸ ਤਰ੍ਹਾਂ ਹੀ ਕੰਗਨਾ ਰਣੌਤ ਤੇ ਥੱਪੜ ਪਿਆ ਸੀ, ਉਸ ਤੋਂ ਬਾਅਦ ਹੀ ਪੰਜਾਬ ਅਤੇ ਹਿਮਾਚਲ ਜਿਹੜਾ ਸੀ ਆਹਮੋ ਸਾਹਮਣੇ ਜਿਹੜਾ ਹੁੰਦਾ ਹੋਇਆ ਨਜ਼ਰ ਆਇਆ। ਲੇਕਿਨ ਹੁਣ ਕੁਝ ਸਮੇਂ ਬਾਅਦ ਜਿਹੜਾ ਹੈ ਦੇਖਣਾ ਹੋਏਗਾ ਕਿ ਇਸ ਦੇ ਪਿੱਛੇ ਕੀ ਤੱਥ ਜਿਹੜੇ ਆ ਉਹ ਨਿਕਲ ਕੇ ਸਾਹਮਣੇ ਆਉਂਦੇ ਆ। ਲੇਕਿਨ ਕਿਤੇ ਨਾ ਕਿਤੇ ਹਰਿਆਣਾ ਜਿਹੜਾ ਹੈ ਉਹ ਜ਼ਰੂਰ ਛੋਟਾ ਭਰਾ ਜਿਹੜਾ ਹੈ ਉਹ ਹਮੇਸ਼ਾ ਪੰਜਾਬ ਨਾਲ ਦੱਸਿਆ ਗਿਆ, ਔਰ ਪੰਜਾਬ ਦੇ ਮੁੱਖ ਮੰਤਰੀ ਅਤੇ ਹਿਮਾਚਲ ਦੇ ਮੁੱਖ ਮੰਤਰੀ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਜਾਂਦਾ ਰਿਹਾ ਕਿ ਅਸੀਂ ਦੋਵੇਂ ਭਰਾ ਹਾਂ। ਲੇਕਿਨ ਕਿਤੇ ਨਾ ਕਿਤੇ ਲੋਕ ਜਿਹੜੇ ਆ ਜ਼ਰੂਰ ਇਸ ਦਾ ਨਜਾਇਜ਼ ਫਾਇਦਾ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਤੇ ਸੋਨੂੰ ਜੰਡਿਆਲਾ ਦਾ ਕਹਿਣਾ ਹੈ ਕਿ ਜੇਕਰ ਦੂਸਰੇ ਸੂਬੇ ਦੇ ਲੋਕ ਆ ਕੇ ਸਾਡੇ ਪੰਜਾਬ ਵਿੱਚ ਜ਼ਮੀਨ ਖਰੀਦ ਸਕਦੇ ਨੇ, ਤੇ ਇਸ ਉੱਤੇ ਵੀ ਪੂਰਨ ਤੌਰ ਤੇ ਰੋਕ ਜਿਹੜੀ ਆ ਉਹ ਲੱਗਣੀ ਚਾਹੀਦੀ ਹੈ। ਕੈਮਰਾਮੈਨ ਵੰਸ਼ਦਾ ਗੁਰਪ੍ਰੀਤ ਸਿੰਘ, ਦਾ ਅਨਮਿਊਟ, ਅੰਮ੍ਰਿਤਸਰ ਸਾਹਿਬ।